ਹਾਂ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Raju Bholu waliya ਤੇ ਆਪਾਂ ਜਿਹੜੀ ਅੱਜ ਗੱਲ ਕਰਨ ਲੱਗੇ ਆ, ਇਹ ਬਹੁਤ ਹੀ ਅਹਿਮ ਆ, ਹਨਾ। ਸਭ ਨੂੰ ਪਤਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਫਤਿਹਗੜ੍ਹ ਸਾਹਿਬ ਸਰਹੰਦ ਬਹੁਤ ਹੀ ਜ਼ਿਆਦਾ ਸੰਗਤਾਂ ਜਿਹੜੀਆਂ ਜਾ ਰਹੀਆਂ ਤੇ ਹਰ ਇੱਕ ਖੈ ਬਖੂਬੀ ਜਿਹਦੀ ਜਿਹਦੀ ਜਿੱਥੇ ਰੱਬ ਨੇ, ਉਸ ਮਾਲਕ ਨੇ, ਉਸ ਅਕਾਲ ਪੁਰਖ ਨੇ ਡਿਊਟੀ ਲਾਈ ਆ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਿਹਾ। ਕੁਝ ਲੋਕ ਲੰਗਰਾਂ ਦੀ ਸੇਵਾ ਰੋਡਾਂ ਦੇ ਉੱਪਰ ਜਾਂਦਿਆਂ ਨੂੰ ਰਸਤੇ ਦੇ ਵਿੱਚ ਲਾਈ ਆ, ਕਿਸੇ ਨੇ ਪ੍ਰਸ਼ਾਦੇ ਦੀ, ਕਿਸੇ ਨੇ ਚਾਹ ਦੀ, ਕਿਸੇ ਨੇ ਦੁੱਧ ਦੀ। ਤੇ ਇੱਥੇ ਨਾ ਇੱਕ ਖਬਰ ਇਹ ਆ ਕਿ ਇੱਕ ਆਹ ਫੋਟੋ ਆ ਸਾਡੇ ਛੋਟੇ ਸਿੰਘ ਤੇ ਇਹ ਟੋਪੀਆਂ ਜਿਹੜੀਆਂ ਇਹ ਇੱਕ ਬਰਛੇ ਦੇ ਉੱਪਰ ਟੰਗੀ ਬੈਠੇ ਆ ਤੇ ਇਹਦੇ ਵੀਡੀਓ ਜਿਹੜੀ ਬੜੀ ਸ਼ੇਅਰ ਹੋ ਰਹੀ ਆ, ਹਨਾ, ਤੇ ਲੋਕ ਬੜੀ ਦੇਖ ਰਹੇ ਆ। ਇਹਦੇ ਵਿੱਚ ਲੋਕ ਬਹੁਤ ਵੱਧ ਘੱਟ ਜਿਹੜੀਆਂ ਉਹ ਗੱਲਾਂ ਕਰ ਰਹੇ ਆ, ਹਨਾ। ਗਲਤੀ ਕੀ ਆ? ਗਲਤੀ ਆਪਾਂ ਐਡੇ ਮੈਂ ਹੈ ਨਹੀਂ ਗਿਆਨੀ ਵਿਗਿਆਨੀ ਜਾਂ ਕੋਈ ਬਹੁਤ ਮਹਾਨ ਬੰਦਾ ਕਿ ਮੈਂ ਗੱਲ ਕਰ ਸਕਾਂ, ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਇਹ ਤਰੀਕਾ ਹੈ ਜਿਹੜਾ ਬਿਲਕੁਲ ਇਹ ਗਲਤ ਆ, ਕਿਉਂਕਿ ਟੋਪੀ ਨੂੰ ਬਰਛੇ ਤੇ ਟੰਗਣਾ ਕੋਈ ਬਹੁਤ ਵੱਡੀ ਜੰਗ ਨਹੀਂ ਆਪਾਂ ਜਿੱਤ ਸਕੇ, ਕਿਉਂਕਿ ਜਿੰਨਾ ਸਾਡੇ ਸਰਦਾਰ ਭਰਾਵਾਂ ਦਾ ਜਾਂ ਜਿੰਨੀ ਸਾਡੀ ਸੰਗਤ ਅੰਮ੍ਰਿਤਧਾਰੀ ਸਿੰਘਾਂ ਦਾ ਇਸ ਪੂਰੀ ਸੰਗਤ ਨੂੰ ਜਿਹੜੀ ਸੇਵਾ ਦਾ ਹੁੰਦਾ, ਉਹ ਇਕੱਲਾ ਆਪਾਂ ਸਰਦਾਰ ਭਰਾਵਾਂ ਨੂੰ ਜਾਂ ਗਿਆਨੀ ਧਿਆਨੀ ਬੰਦੇ ਜਿੰਨੇ ਵੀ ਆ ਉਹਨਾਂ ਦਾ ਹੱਥ ਨਹੀਂ ਹੁੰਦਾ, ਕਿਉਂਕਿ ਰੋਡਾਂ ਦੇ ਉੱਪਰ ਜਿੰਨੇ ਲੰਗਰ ਚੱਲਦੇ ਉਹਦੇ ਵਿੱਚ ਲੱਖਾਂ ਹੀ ਨੌਜਵਾਨ ਜਿਹੜੇ ਮੋਨੇ ਸਿਰ ਤੋਂ ਉਹ ਸੇਵਾ ਕਰਦੇ ਆ। ਇੱਕ ਸ਼ਰਧਾ ਹੁੰਦੀ ਆ ਮਨ ਦੇ ਵਿੱਚ। ਸ਼ਰਧਾ ਜਿਹੜੀ ਇਹ ਹੁੰਦੀ ਆ ਕਿ ਤੁਹਾਡਾ ਅੰਦਰ ਸਾਫ਼ ਹੋਣਾ ਚਾਹੀਦਾ, ਤੁਸੀਂ ਸਾਫ਼ ਹੋਣੇ ਚਾਹੀਦੇ ਹੋ। ਹੁਣ ਜੇ ਆਪਾਂ ਉਹਨਾਂ ਦਾ ਉਹਨਾਂ ਤੇ ਸਵਾਲ ਕਰੀਏ ਕਿ ਜਿਹੜੇ ਲੋਕ ਬਾਣਾ ਪਾ ਕੇ ਨਸ਼ੇ ਕਰਦੇ ਆ, ਬਾਣਾ ਪਾ ਕੇ ਗੋਲ ਪਰਨੇ ਬੰਨ੍ਹ ਕੇ ਤੇ ਰੇਹੜੀਆਂ ਦੇ ਉੱਪਰ ਖੜ੍ਹੇ ਮੀਟ ਖਾਂਦੇ ਆ ਜਾਂ ਦਾਰੂ ਪੀਂਦੇ ਆ, ਮੈਂ ਤੁਹਾਡੀ ਆਪ ਦੀ ਗੱਲ ਦੱਸ ਦਿੰਦਾ ਕਿ ਮੈਂ ਸਿਰ ਤੋਂ ਮੇਰੇ ਦਾੜ੍ਹੀ ਜ਼ਰੂਰ ਕੱਟੀ ਆ, ਸਿਰ ਤੇ ਮੇਰੇ ਵਾਲ ਨਹੀਂ ਆ, ਲੇਕਿਨ ਮੈਂ ਪੱਗ ਬੰਨ੍ਹਦਾ। ਪਰ ਮੈਂ ਨਾਈਆਂ ਦੇ ਜਿੱਦਣ ਸਭਾ ਸ਼ੁਰੂ ਹੋਈ ਆ, ਨਾਈਆਂ ਦੀ ਦੁਕਾਨਾਂ ਦੇ ਉੱਪਰ ਇੰਨਾ ਇਕੱਠ ਦੇਖਿਆ ਜਿਨ੍ਹਾਂ ਦੇ ਬੜੀਆਂ ਸੋਹਣੇ ਸੋਹਣੇ ਗੋਲ ਪਰਨੇ ਬੰਨ੍ਹੇ ਆ, ਲੰਮੀਆਂ ਲੰਮੀਆਂ ਦਾੜ੍ਹੀਆਂ ਤੇ ਮੁੱਛਾਂ ਰੱਖੀਆਂ, ਉਹ ਮੂੰਹ ਤੇ ਕਰੀਮਾਂ ਲਵਾ ਕੇ ਸਾਫ਼ ਕਰਾਉਂਦੇ ਦੇਖਿਆ ਮੈਂ। ਐਨ ਵੀ ਕਿੱਥੇ ਜਾਣਾ ਜੀ? ਫਤਿਹਗੜ੍ਹ ਸਾਹਿਬ ਜਾਣਾ।
ਇੱਕ ਤੁਸੀਂ ਬਾਣੇ ਦੇ ਨਾਲ ਹੀ ਜੁੜੇ ਹੋ, ਬੰਦੇ ਦਾ ਅੰਦਰ ਦਾ ਜਿਹੜੀ ਆ, ਅੰਦਰ ਜਿਹੜੀ ਉਹਦੇ ਹੈਗੀ ਆ ਮਨਸ਼ਾ, ਉਹਨੂੰ ਵੀ ਤਾਂ ਦੇਖਣਾ ਚਾਹੀਦਾ ਨਾ। ਅਸੀਂ ਸਿੱਖੀ ਨਾਲ ਬੰਦਿਆਂ ਨੂੰ ਜੋੜ ਨਹੀਂ ਰਹੇ, ਅਸੀਂ ਸਿੱਖੀ ਦੇ ਨਾਲ ਤੋੜ ਰਹੇ ਹਾਂ। ਜੇ ਤੁਸੀਂ ਤੁਹਾਨੂੰ ਟੋਪੀਆਂ ਵਾਲਿਆਂ ਤੋਂ ਇੰਨੀ ਪ੍ਰੋਬਲਮ ਆ ਤੇ ਹਰ ਥਾਂ ਤੇ ਤੁਸੀਂ ਇਹ ਕਹਿ ਸਕਦੇ ਹੋ ਕਿ ਕੋਈ ਵੀ ਟੋਪੀ ਵਾਲਾ ਲੰਗਰ ਨਾ ਲਾਵੇ, ਮੋਨਾ ਸਿਰ ਵਾਲਾ ਲੰਗਰ ਨਾ ਲਾਵੇ, ਮੋਨਾ ਸਿਰ ਵਾਲਾ ਗੁਰਦੁਆਰੇ ਆਉਣਾ ਨਹੀਂ ਚਾਹੀਦਾ। ਮੈਨੂੰ ਅੱਜ ਹੀ ਮੇਰੇ ਬੱਚੇ ਨੇ ਕਿਹਾ ਕਿ ਡੈਡੀ ਆਪਾਂ ਨਹੀਂ ਜਾਣਾ ਹੈਗਾ ਗਾ, ਕਿਉਂਕਿ ਕਹਿੰਦਾ ਮੈਂ ਉਹ ਉਹ ਪੱਗ ਵੀ ਬੰਨ੍ਹ ਲੂੰ, ਸਾਰਾ ਕੁਝ ਕਰ ਲੂੰ, ਪਰ ਬੱਚੇ ਦੇ ਮਨ ਦੇ ਵਿੱਚ ਇੱਕ ਵਹਿਮ ਜਿਹੜਾ ਉਹ ਬਹੁਤ ਵੱਡਾ ਪੈ ਰਿਹਾ, ਕਿਉਂਕਿ ਇਸ ਸਿੱਖੀ ਤੋਂ ਆਪਾਂ ਤੋੜ ਕੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਪਾਸੇ ਕਰ ਰਹੇ ਹਾਂ। ਇਹ ਨਹੀਂ ਹੋਣਾ ਚਾਹੀਦਾ। ਜਿੰਨਾ ਜ਼ੋਰ ਤੁਸੀਂ ਟੋਪੀਆਂ ਲਾਹੁਣ, ਬਰਛੇ ਤੇ ਟੰਗਣ ਤੇ ਕਰਦੇ ਆ, ਇੱਕ ਤੁਹਾਡੀਆਂ ਛੋਟੀਆਂ ਛੋਟੀਆਂ ਉਮਰਾਂ, ਤੁਸੀਂ ਵੱਡਿਆਂ ਦੇ ਪਿੱਛੇ ਲੱਗ ਕੇ ਇਹ ਚੱਕੀ ਜਾਂਦੇ ਹੋ। ਤੁਸੀਂ ਜੇ ਸਿੱਖੀ ਦਾ ਪ੍ਰਚਾਰ ਸਿੱਧੇ ਤਰੀਕੇ ਨਾਲ, ਸਹੀ ਤਰੀਕੇ ਨਾਲ ਕਰੋ ਨਾ, ਤੇ ਲੋਕ ਐਟੋਮੈਟਿਕ ਟੋਪੀਆਂ ਲਾਹ ਕੇ ਪੱਗਾਂ ਲੈ ਲੈਣਗੇ। ਸਿੱਖੀ ਦਾ ਪ੍ਰਚਾਰ ਸਹੀ ਹੋਇਆ ਹੀ ਨਹੀਂ। ਸਿੱਖੀ ਨੂੰ ਜ਼ਿਆਦਾਤਰ ਢਾਹ ਕਿਹਨੇ ਲਾਈ ਆ? ਸਾਡੇ ਲੋਕਾਂ ਨੇ, ਕਿਉਂਕਿ ਜਿੱਥੇ ਉਹ ਕਿੰਨੀ ਸ਼ਰਧਾ ਨਾਲ ਉੱਥੇ ਜਾਂਦੇ ਹੋਣਗੇ। ਜੇ ਟੋਪੀਆਂ ਵਾਲੇ, ਮੈਂ ਨਾ ਇੱਕ ਤੁਹਾਨੂੰ ਗੱਲ ਦੱਸਦਾ ਕਿ ਸੰਤ ਭਿੰਡਰਾਂ ਵਾਲੇ ਆਂਹਦੇ ਹੁੰਦੇ ਸੀ ਕਿ ਜਿਹੜੇ ਮੋਨੇ ਆ ਨਾ, ਇਹ ਤਾਂ ਮੇਰੀਆਂ ਸਾਂਭ ਕੇ ਰੱਖੀਆਂ ਹੋਈਆਂ ਚੀਜ਼ਾਂ, ਇਹ ਗੋਲੇ ਆ, ਤੋਪਾਂ, ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕਿੱਧਰ ਨੂੰ ਚੱਲਣਾ ਹੁੰਦਾ, ਕਿਉਂਕਿ ਸਭ ਤੋਂ ਵੱਧ ਹਿੱਕਾਂ ਫਿਰ ਇਹ ਡਾਹੁੰਦੇ ਆ ਜਿੱਥੇ ਵੀ, ਠੀਕ ਆ ਨਾ। ਤੇ ਅੱਜ ਤੱਕ ਸਿੱਖੀ ਦਾ ਪ੍ਰਚਾਰ ਕਿੰਨੀਆਂ ਸੰਸਥਾਵਾਂ ਬਣੀਆਂ, ਕਿੰਨੇ ਗੁਰੂ ਘਰ ਹੈਗੇ ਆ, ਕਿੰਨੀਆਂ ਬਹੁਤ ਬਹੁਤ ਵੱਡੀਆਂ ਸੰਸਥਾਵਾਂ ਜਿਹੜੀਆਂ ਸਿੱਖੀ ਦੇ ਨਾਲ ਪ੍ਰਚਾਰ, ਉਹਨਾਂ ਨੇ ਕਿੰਨਾ ਕੁ ਪ੍ਰਚਾਰ ਕੀਤਾ? ਕਿਸੇ ਨੇ ਪਿੰਡਾਂ ਦੇ ਵਿੱਚ ਸਕੂਲ ਖੋਲ੍ਹੇ ਸਿੱਖੀ ਦੇ? ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਜਾ ਕੇ ਕੋਈ ਨਾ ਕੋਈ ਸਿੱਖੀ ਦਾ ਪ੍ਰਚਾਰ ਕੀਤਾ? ਤੁਸੀਂ ਐਪਰੀਸ਼ੀਏਟ ਕੀਤਾ ਕਿਸੇ ਨੂੰ? ਐਪਰੀਸ਼ੀਏਟ ਕਰੋਗੇ ਤਾਂ ਤਾਂ ਹੀ ਲੋਕ, ਬੱਚੇ ਆ ਜਿਹੜੇ ਉਹ ਸਿੱਖਣਗੇ। ਸਕੂਲਾਂ ਦੇ ਵਿੱਚ ਜਾ ਕੇ ਕਿਤੇ ਸਿੱਖੀ ਦਾ ਪ੍ਰਚਾਰ ਕੀਤਾ? ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਸਿੱਖੀ ਦਾ ਪ੍ਰਚਾਰ ਹੁੰਦਾ ਹੁੰਦਾ ਸੀ, ਸਕੂਲਾਂ ਦੇ ਵਿੱਚ ਦੱਸਿਆ ਜਾਂਦਾ ਹੁੰਦਾ ਸੀ। ਕਿਹੜੇ ਦੱਸ ਦੇਣ ਮੈਨੂੰ ਜਿਹੜੇ ਆਪਣੇ ਅੰਮ੍ਰਿਤਧਾਰੀ ਸਿੰਘ ਸਕੂਲਾਂ ਦੇ ਵਿੱਚ ਜਾ ਕੇ ਆਰਾਮ ਦੇ ਨਾਲ, ਪਿਆਰ ਦੇ ਨਾਲ ਲੋਕਾਂ ਨੂੰ ਕਿਸੇ ਸੁਣਾਇਆ? ਸਾਡੇ ਰਾਤ ਇੱਕ ਗਲੀ ਦੇ ਵਿੱਚ ਬਹੁਤ ਵੱਡਾ ਟਰੱਕ ਲੱਗਿਆ, ਉੱਥੇ ਫਿਲਮ ਦਿਖਾਈ ਗਈ ਤੇ ਫਿਲਮ ਦਿਖਾਉਣ ਵਾਲਿਆਂ ਦੇ ਜ਼ਿਆਦਾ ਜਿਹੜਾ ਇਕੱਠ ਸੀ ਉਹ ਮੋਨਿਆਂ ਦਾ ਸੀ, ਦੇਖਣ ਵਾਲਿਆਂ ਦਾ। ਤੇ ਲਾਈ ਵੀ ਕਿਹਨੇ? ਮੋਨਿਆਂ ਨੇ, ਜਿਨ੍ਹਾਂ ਦੇ ਟੋਪੀਆਂ ਲਾਈਆਂ, ਉਹਨਾਂ ਨੇ ਹੀ ਲਿਆ ਕੇ ਗੱਡੀ ਲਾਈ, ਉਹਨਾਂ ਨੇ ਹੀ ਲੰਗਰ ਲਾਇਆ। ਫਿਰ ਹੁਣ ਦੱਸੋ ਜੀ ਇਹ 'ਚ ਗਲਤੀ ਕਿਹਦੀ ਆ? ਇਹ ਟੋਪੀਆਂ ਲਾਹੁਣੀਆਂ, ਬਰਛੇ ਤੇ ਟੰਗਣੀਆਂ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਸਿੱਖੀ ਨੂੰ ਢਾਹ ਲੱਗ ਰਹੀ ਆ। ਪਹਿਲਾਂ ਹੀ ਬਹੁਤ ਮੁੰਡੇ ਇਹ ਤੋਂ ਦੂਰ ਜਾ ਰਹੇ ਆ, ਹੋਰ ਦੂਰ ਕਰ ਰਹੇ ਹੋ ਤੁਸੀਂ। ਬਾਕੀ ਆਪਣਾ ਤਾਂ ਰਾਏ ਆ, ਤੁਸੀਂ ਦੱਸਣਾ ਇਹ ਮੈਂ ਸਹੀ ਆ ਜਾਂ ਗਲਤ ਆ, ਕਿਉਂਕਿ ਮੈਂ ਪੂਰਾ ਭਾਂਡਾ ਨਹੀਂ ਹੈਗਾ, ਮੈਂ ਸਿੱਖੀ ਦੇ ਸਰੂਪ ਦੇ ਵਿੱਚ ਨਹੀਂ ਹੈਗਾ, ਪਰ ਮੇਰੇ ਜਿਹੜੀ ਅੰਦਰਲੀ ਸ਼ਰਧਾ ਏ, ਜਿਹੜੇ ਮੇਰੇ ਅੰਦਰ ਵਸਦਾ, ਜਿਹਦੇ ਸਿਰ ਤੇ ਮੈਂ ਤੁਰਿਆ ਫਿਰਦਾ, ਜਿਹਦੇ ਸਿਰ ਤੇ ਮੇਰਾ ਘਰ ਚੱਲਦਾ, ਜਿਹਦੇ ਸਿਰ ਤੇ ਮੈਂ ਦੋ ਟਾਈਮ ਦੀ ਰੋਟੀ ਖਾਂਦਾ, ਉਹ ਮੇਰੇ ਮਨ ਚੋਂ ਕੋਈ ਨਹੀਂ ਕੱਢ ਸਕਦਾ। ਪਰ ਕਿਤੇ ਨਾ ਕਿਤੇ ਬੱਚਿਆਂ ਤੇ ਜ਼ਰੂਰ ਅਸਰ ਪੈਂਦਾ। ਇਹ ਜਿਹੜੀਆਂ ਟੋਪੀਆਂ, ਟੋਪੀ ਵਾਲੀ ਰਾਜਨੀਤੀ ਜਾਂ ਟੋਪੀ ਟੰਗ ਕੇ ਦਿਖਾਉਣੀ, ਇਹ ਚੰਗੇ ਕੰਮ ਨਹੀਂ ਹੈਗੇ। ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ ਜੀ।